ਵਿੱਚ ਲਾਈਵ ਹੋਣ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕਈ ਦਿਨਾਂ ਤੋਂ ਕੁਝ ਵੀਡੀਓ ਵਾਇਰਲ ਹੋ ਰਹੀਆਂ ਕਿ ਮਹਾਰਾਜਾ Faridkot ਇੱਕ ਵੱਖਰੇ ਸਿੱਖ ਰਾਜ ਦੀ ਸਥਾਪਨਾ ਚਾਹੁੰਦਾ ਸੀ, ਵੱਖਰਾ ਸਿੱਖ ਹੋਮਲੈਂਡ ਚਾਹੁੰਦਾ ਸੀ। ਇਸ ਨੂੰ ਲੈ ਕੇ ਅਸੀਂ ਪਿਛਲੇ ਦਿਨੀ ਮਹਾਰਾਜਾ Faridkot ਦੇ ਬਾਰੇ, Faridkot ਦੀ ਰਿਆਸਤ ਬਾਰੇ ਕਿਤਾਬਾਂ ਲਿਖਣ ਬਾਰੇ, ਉੱਥੋਂ ਦੇ ਤੱਥ ਪੇਸ਼ ਕਰਨ ਵਾਲੇ ਕਰਨਲ ਬਲਵੀਰ ਸਿੰਘ ਸਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਇਹ ਸਪਸ਼ਟ ਹੋ ਗਿਆ ਕਿ ਉਸ ਵੇਲੇ ਦੇ ਮਹਾਰਾਜਾ Faridkot ਨਾਲ ਸੰਬੰਧਿਤ ਮਹਾਰਾਜਾ ਵੱਖਰਾ ਰਾਜ ਚਾਹੁੰਦੇ ਸੀ, ਵੱਖਰਾ ਸਿੱਖ ਰਾਜ ਚਾਹੁੰਦੇ ਸੀ, ਪਰ ਉਹਨਾਂ ਦਾ ਇਹ ਸਾਰਾ ਪਲਾਨ ਸੀ ਜਿਹੜਾ ਉਹ ਰਾਜਿਆਂ ਨੇ ਹੀ ਫੇਲ ਕਰ ਦਿੱਤਾ, ਕਿਸੇ ਹੋਰ ਨੇ ਨਹੀਂ, ਬਲਕਿ ਉਹਨਾਂ ਦੇ ਰਾਜਿਆਂ ਨੂੰ ਜਿਹੜੀ ਕੇਂਦਰ ਸਰਕਾਰ ਸੀ ਉਹ ਜੋੜ ਤੋੜ ਤੇ ਲੱਗੀ ਹੋਈ ਸੀ ਉੱਨੀ ਸੌ ਸੰਤਾਲੀ ਵੇਲੇ, ਤੇ ਉਸ ਜੋੜ ਤੋੜ ਦੇ ਤਹਿਤ ਉਹਨਾਂ ਨੇ ਦੋ ਰਾਜਿਆਂ ਨੂੰ ਆਪਣੇ ਨਾਲ ਤੋੜ ਕੇ ਰਲਾਇਆ ਤੇ ਇਹ ਸਾਰਾ ਪਲਾਨ ਸੀ ਜਿਹੜਾ Faridkot ਦੇ ਮਹਾਰਾਜਾ Faridkot ਦਾ ਜਿਹੜਾ ਵੱਖਰਾ ਸਿੱਖ ਰਾਜ ਦਾ ਇੱਕ ਪਲਾਨ ਸੀ ਉਹਨਾਂ ਨੇ ਬਣਾਇਆ, ਉਹ ਸਾਰਾ ਚੌਪਟ ਕਰ ਦਿੱਤਾ।
ਮੈਂ ਇਹ ਗੱਲ ਆਪਣੀ Faridkot ਦੇ ਇਤਿਹਾਸ ਬਾਰੇ ਇੱਕ ਕਿਤਾਬ ਲਿਖੀ ਸੀ ਚਾਰ ਪੰਜ ਸਾਲ ਪਹਿਲਾਂ, ਉਹਦੇ ਤੇਰਾਂ ਨੰਬਰ ਚੈਪਟਰ ਦੇ ਵਿੱਚ ਮੈਂ ਇਹਦੀ ਉਹਦਾ ਸਿਰਲੇਖ ਹੈ ਸਿੱਖ ਹੋਮਲੈਂਡ ਅਤੇ ਫਰੀਦ ਅਤੇ Faridkot. ਕਿਤਾਬ ਇਹ ਹੈ, ਇਹਦੇ ਪੇਜ ਨੰਬਰ ਉਣਹੱਤਰ ਤੋਂ ਲੈ ਕੇ ਚੁਹੱਤਰ ਤੱਕ ਮੈਂ ਇਹਨੂੰ ਕਵਰ ਕੀਤਾ ਹੈ। ਔਰ ਸੱਚਾਈ ਇਸ ਕਰਕੇ ਹੈ ਕਿ ਕੋਈ ਟਾਈਮ ਸੀ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਸਾਡੀਆਂ ਸਾਂਝਾਂ ਇੰਨੀਆਂ ਡੂੰਘੀਆਂ ਤੇ ਪੀੜ੍ਹੀਆਂ ਸਨ ਕਿ ਕਦੇ ਅੱਡ ਹੋ ਕੇ ਰਹਿਣ ਦਾ ਤਾਂ ਸੋਚਿਆ ਹੀ ਨਹੀਂ ਸੀ। ਇਹ ਚਿੰਨ੍ਹ ਚੱਲੀ ਹੈ ਮੁਸਲਿਮ ਲੀਗ ਦੀ ਪਾਕਿਸਤਾਨ ਡਿਮਾਂਡ ਤੋਂ ਮਗਰੋਂ। Faridkot ਇੱਕ ਸਟੇਟ ਸੀ ਮੇਰੀ ਜਾਣਕਾਰੀ ਮੁਤਾਬਕ ਜਿੱਥੇ ਸਿੱਖ ਬਹੁ ਵਸੋਂ ਸੀ, ਨੰਬਰ ਦੋ ਮੁਸਲਮਾਨ ਆਉਂਦੇ ਸਨ ਤੇ ਨੰਬਰ ਤਿੰਨ ਬਾਕੀ ਧਰਮ। ਇਹ ਜਦੋਂ ਮੁਸਲਿਮ ਲੀਗ ਨੇ ਸਵਾਲ ਉੱਠਿਆ ਤਾਂ ਇਹ ਸਿੱਖਾਂ ਦੇ ਵਿੱਚ ਉਸ ਵੇਲੇ ਦੀਆਂ ਜਿਹੜੀ ਸਿੱਖ ਜਥੇਬੰਦੀਆਂ ਸੀ ਉਹਨਾਂ 'ਚ ਫੁਰਨਾ ਫੁਰਿਆ ਵੀ ਹੋਣਾ ਚਾਹੀਦਾ। ਲਹਿੰਦੇ ਪੰਜਾਬ 'ਚ ਸਿੱਖ ਕਿਤੇ ਨਹੀਂ ਸੀਗੇ ਜਾਂ ਵਿਰਲੇ ਸੀ। ਸਿੱਖ ਰਿਆਸਤਾਂ ਜਿਹੜੀਆਂ ਸੀਗੀਆਂ ਅੰਗਰੇਜ਼ਾਂ ਦੇ ਅਧੀਨ ਸੀ। ਤੁਹਾਡੀ ਜਾਣਕਾਰੀ ਅਧੀਨ ਜਿਹੜੀਆਂ ਈਸਟ ਇੰਡੀਆ ਕੰਪਨੀ ਤੋਂ ਲੈ ਕੇ ਜਿੰਨੇ ਰਾਜੇ ਨਵਾਬ ਹੋਰ ਜਿਹੜੇ ਸੀਗੇ ਜਿਨ੍ਹਾਂ ਨੇ ਸਵੈ ਇੱਛਾ ਨਾਲ ਉਹਨਾਂ ਦੀ ਅਧੀਨਗੀ ਪ੍ਰਵਾਨ ਕਰ ਲਈ ਤਾਂ ਉਹਨਾਂ ਨੂੰ ਅੰਦਰ ਅੰਦਰੂਨੀ ਤੌਰ ਤੇ ਖੁਦ ਮੁਖਤਿਆਰੀ ਅਲਾਉਡ ਸੀ। ਜਦੋਂ ਵੰਡ ਨਾ ਟਲਦੀ ਸੀ ਔਰ ਇੰਗਲੈਂਡ ਦੀ ਹਕੂਮਤ ਨੇ ਇਹਨੂੰ ਵੰਡਣ ਦਾ ਫੈਸਲਾ ਕੀਤਾ ਤਾਂ ਉਦੋਂ ਕੁਝ ਐਲਾਨ ਕੀਤਾ ਉਸ ਵੇਲੇ ਦੀ ਬਰਤਾਨਵੀ ਸਰਕਾਰ ਨੇ। ਉਹਨਾਂ ਨੇ ਕਿਹਾ ਜੀ ਅਸੀਂ ਜਿਹੜੇ ਸਾਡੇ ਕੇਂਦਰੀ ਸ਼ਾਸਿਤ ਇਲਾਕੇ ਹੈ ਜਿਹੜੇ ਅੰਗਰੇਜ਼ਾਂ ਦੇ ਡਾਇਰੈਕਟ ਅਧੀਨ ਹੈ ਉਹਨਾਂ ਨੂੰ ਅਸੀਂ ਆਜ਼ਾਦ ਕਰਦੇ ਹਾਂ। ਜਿਹੜੇ ਰਾਜੇ, ਨਵਾਬ ਜਾਂ ਛੋਟੇ ਨਵਾਬ, ਮਹਾਰਾਜੇ, ਜੇ ਉਹ ਖੁਦ ਮੁਖਤਿਆਰ ਹਨ ਆਪਦੀਆਂ ਰਿਆਸਤਾਂ 'ਚ, ਉਹਨਾਂ ਦੀ ਆਪਸ਼ਨ ਹੈ, ਉਹ ਆਪ ਇੰਡੀਪੈਂਡੈਂਟ ਰਹਿ ਸਕਦੇ, ਆਜ਼ਾਦ ਰਹਿ ਸਕਦੇ, ਖੁਦ ਮੁਖਤਿਆਰ ਰਹਿ ਸਕਦੇ ਆ, ਜਾਂ ਉਹ ਜਿਸ ਦੇਸ਼ ਨਾਲ ਉਹਦੀ ਹੱਦ ਲੱਗਦੀ ਹੋਵੇ ਉਹਨਾਂ ਨਾਲ ਰਲ ਸਕਦੇ ਆਪਦੀ ਮਰਜ਼ੀ। ਮਹਾਰਾਜਾ ਹਰਿੰਦਰ ਸਿੰਘ, ਜਿਨ੍ਹਾਂ ਨੂੰ ਮੈਂ ਜਿੰਨਾ ਕੁ ਉਹਨਾਂ ਨੂੰ ਮੈਂ ਜਾਣਦਾ ਸੀ ਜਾਂ ਮਿਲਦਾ ਮਿਲਣ ਦਾ ਮੌਕਾ ਮਿਲਿਆ ਕਵਾਂਗਾ, ਧਰਮ ਪੱਖੋਂ ਉਹ ਪੱਕੇ ਸਨ। ਸਿੱਖ ਰਾਜਿਆਂ ਚੋਂ ਇਕੱਲਾ ਰਾਜਾ Faridkot ਸੀ ਜੋ ਇਹ ਤੋਂ ਜੋੜ ਤੋੜ ਕਰ ਸਕਦਾ ਸੀ, ਹੋਰ ਦੂਜੇ ਨਹੀਂ ਸੀ। ਗੱਲ ਵਿੱਚੋਂ ਇਹ ਸੀ ਕਿ ਜੇ ਤੁਸੀਂ ਕੋਈ ਵੀ ਰਾਜਾ ਦੂਜੇ ਦੇ ਅਧੀਨ ਜਾਣ ਨੂੰ ਤਿਆਰ ਸੀ, ਗੱਲ ਉਹੀ ਸੱਤਾ ਦੀ ਆ ਜਾਂਦੀ ਸੀ। ਤੋਂ ਮਹਾਰਾਜਾ ਹਰਿੰਦਰ ਸਿੰਘ ਨੇ ਸੋਚ ਵਿਚਾਰ ਕੀਤੀ, ਪਟਿਆਲੇ ਵਾਲਿਆਂ ਨੇ ਹੁੰਗਾਰਾ ਨਹੀਂ ਭਰਿਆ, ਨਾਭੇ ਵਾਲਿਆਂ ਨੇ ਹੁੰਗਾਰਾ ਨਹੀਂ ਭਰਿਆ, ਫਿਰ ਕੀ ਤਰੀਕਾ ਸੀ? ਇਹ ਇੰਡੀਪੈਂਡੈਂਟ ਰਹਿਣ, ਇੰਡੀਪੈਂਡੈਂਟ ਛੋਟੀ ਜਿਹੀ ਸਟੇਟ ਤੇ ਕੋਈ ਰਿਸੋਰਸਸ ਹੈ ਨਹੀਂ ਤੇ ਛੱਡੇਗਾ ਵੀ ਕੌਣ? ਜੂਨਾਗੜ੍ਹ ਲਾ ਲਿਆ, ਹੈਦਰਾਬਾਦ ਲਾ ਲਿਆ, Faridkot ਤਾਂ ਮਾੜੀ ਜਿਹੀ ਗੱਲ ਹੈ, ਮਾਮੂਲੀ ਚੁਟਕੀ ਦਾ ਕੰਮ ਸੀ। ਸੋ ਇਹਨਾਂ ਨੇ ਜੋੜ ਤੋੜ ਦੇ ਹਿਸਾਬ ਨਾਲ, ਯਾਨੀ ਕਿ ਉਹਨਾਂ ਦਾ ਭਾਵ ਸੀ ਵੀ ਮੀਡੀਏ ਬਿਨਾਂ, ਐਜੂਕੇਟ ਕੀਤਿਆਂ ਬਿਨਾਂ ਲੋਕਾਂ ਨੂੰ ਇਕੱਠਾ ਕਰਨਾ ਔਖਾ ਹੈ। ਰੋਲ ਮੀਡੀਆ ਦਾ ਉਦੋਂ ਵੀ ਸੀ, ਅੱਜ ਵੀ ਹੈ ਤੇ ਰਹੂਗਾ ਵੀ, ਕਿੰਨਾ ਰਹਿੰਦਾ ਉਹ ਡਿਪੈਂਡ ਕਰਦਾ। ਤੋਂ ਉਸ ਤੇ ਫਿਰ ਇਹਨਾਂ ਨੂੰ ਕੁਝ ਸੋਰਸਸ ਤੋਂ ਮੈਨੂੰ ਪਤਾ ਲੱਗਾ ਜਿਹਦਾ ਮੈਂ ਜ਼ਿਕਰ ਕੀਤਾ ਹੈ। ਹੁਣ Faridkot ਰਿਆਸਤ ਸਾਰੇ ਅੰਗਰੇਜ਼ੀ ਇਲਾਕੇ ਦੇ ਘਿਰੀ ਸੀ। ਮੁਕਤਸਰ ਯਾਨੀ ਫਿਰੋਜ਼ਪੁਰ ਜ਼ਿਲ੍ਹਾ ਉਦੋਂ ਸ਼ਾਮਲ, ਮੁਕਤਸਰ ਪ੍ਰੈਜ਼ੈਂਟ ਫਿਰੋਜ਼ਪੁਰ, ਪ੍ਰੈਜ਼ੈਂਟ ਮੋਗਾ, ਸਾਰਾ ਅੰਗਰੇਜ਼ੀ ਰਾਜ ਸੀ। ਹੱਦ Faridkot ਦੀ ਪਾਕਿਸਤਾਨ ਨਾਲ ਲੱਗਦੀ ਨਹੀਂ। ਹੁਣ ਇਹਨਾਂ ਨੇ ਸੋਚਿਆ ਵੀ ਇਹ ਕਿਵੇਂ ਕੀਤਾ ਜਾਏ। ਨਵਾਬ ਮਮਦੋਟ ਨੂੰ ਕਿਹਾ ਵੀ ਮੈਨੂੰ ਤੂੰ ਇੱਥੋਂ ਰਸਤਾ ਦੇ, ਮੈਂ ਆਪਣੀ ਜ਼ਮੀਨ ਖਰੀਦ ਲੈਣਾ ਤੇ ਇੱਥੋਂ ਜਿਹੜਾ ਪਾਕਿਸਤਾਨ ਨਾਲ ਲੱਗ ਜੇ। ਸੋਰਸਸ ਦੇ ਮੁਤਾਬਕ ਜਿਹੜੀ ਮੈਂ ਕੋਟ ਕੀਤੀ ਹੈ ਕਿ ਇੱਕ ਚਿੱਠੀ ਦੇ ਕੇ ਇਹਨਾਂ ਨੇ ਬੰਦਾ ਭੇਜਿਆ ਸੀ ਜਿਨਾਹ ਸਾਹਿਬ ਨੂੰ, ਪਰ ਉਹਨਾਂ ਦਿਨਾਂ 'ਚ ਹੀ ਕੇਂਦਰੀ ਸਰਕਾਰ ਜੋ ਦਿੱਲੀ ਦੀ ਸੀ ਇਹ ਜੋੜ ਤੋੜ 'ਚ ਲੱਗੀ ਸੀ। ਇਹਨਾਂ ਨੇ ਪੈਪਸੂ ਬਣਾਉਣ ਦੀ ਵਿਉਂਤ ਕੀਤੀ। ਜੋ ਮੈਨੂੰ ਬਾਪੂ ਜੀ ਨੇ ਦੱਸਿਆ ਸੀ, ਉਹਨਾਂ ਨੂੰ ਇਹ ਸ਼ਰਤ ਦੱਸੀ ਗਈ ਸੀ ਕਿ ਇਹਨਾਂ ਰਾਜਿਆਂ ਚੋਂ ਹੀ ਇੱਕ ਬੰਦਾ ਰਾਜ ਪ੍ਰਮੁੱਖ ਰਿਹਾ ਕਰੇਗਾ। ਪੈਪਸੂ ਦੀਆਂ ਜਿਹੜੀਆਂ ਰਿਆਸਤਾਂ ਹੈ, ਇਹਨਾਂ ਦਾ ਜਿਹੜਾ ਗਵਰਨਰ ਟਾਈਪ ਕਹਿ ਲਓ, ਜਾਂ ਮਹਾਰਾਜਾ ਹਰੀ ਸਿੰਘ ਜਾਂ ਯੁਵਰਾਜ ਕਰਨ ਸਿੰਘ ਹੁਣ ਇਹ ਸਦਰੇ ਰਿਆਸਤ ਕਹਿੰਦੇ ਸੀ ਇਹਨਾਂ ਨੂੰ, ਫਿਰ ਇਹਨਾਂ ਨੂੰ ਇਹ ਕਹਿੰਦੇ ਸੀ ਕਿ ਕੋਈ ਇੱਦਾਂ ਦੀ ਚੀਜ਼ ਵੀ ਇਹਨਾਂ ਚੋਂ ਤੁਸੀਂ ਹਰ ਸਾਲ ਦੋ ਸਾਲਾਂ ਮਗਰੋਂ ਚੁਣ ਲਿਆ ਕਰੋ, ਇਹ ਇਹਨਾਂ ਨੂੰ ਦਿੱਤਾ ਗਿਆ ਸੀ। ਜਿਨਾਹ ਸਾਹਿਬ ਦਾ ਜਵਾਬ ਆਉਣ ਤੋਂ ਪਹਿਲਾਂ ਇੱਧਰ ਜੋੜ ਜੋੜ ਹੋ ਗਿਆ ਔਰ ਰਿਆਸਤਾਂ 'ਚ ਰਲਾ ਕੇ ਪੈਪਸੂ ਬਣ ਗਿਆ। ਪੈਪਸੂ ਬਣ ਗਿਆ ਤਾਂ ਭਾਰਤ ਦਾ ਅੰਗ ਬਣ ਗਿਆ। ਅੜਤਾਲੀ 'ਚ ਕੁਝ ਸਟੇਟਾਂ ਪਹਿਲਾਂ ਰਲ ਗਈਆਂ, ਆਪਣੀ ਰਿਆਸਤ 'ਚ ਮੇਰੇ ਖਿਆਲ ਫਰਵਰੀ ਅੜਤਾਲੀ 'ਚ ਰਲਦੀ ਹੈ ਮੇਰੇ, ਜਿੱਥੇ ਤੱਕ ਮੇਰੇ ਯਾਦ ਹੈ, ਤਾਂ ਕਹਾਣੀ ਖਤਮ ਹੋ ਜਾਂਦੀ ਹੈ। ਯਾਨੀ ਕਿ ਨਿਚੋੜ ਇਹ ਹੈ ਕਿ ਰਾਜਾ Faridkot ਨੂੰ ਇਸ ਪੱਖ 'ਚ ਸਨ ਕਿ ਇੱਕ ਰਿਆਸਤ, ਸਿੱਖ ਰਿਆਸਤ, ਸਿੱਖ ਹੋਮਲੈਂਡ ਬਣੇ, ਉਹਦਾ ਜੋ ਵੀ ਨਾਮ ਦੇਈ ਜਾਓ ਗੱਲ ਵੱਖਰੀ ਹੈ। ਉਹਨੂੰ ਦੁਬਾਰਾ ਰਿਪੀਟ ਕਰਨ ਵੀ ਇਹਨਾਂ ਦਾ ਝੁਕਾਅ ਸੀ, ਕੋਸ਼ਿਸ਼ ਵੀ ਕੀਤੀ ਪਰ ਗੱਲ ਸਿਰੇ ਨਹੀਂ ਚੜ੍ਹੀ।
ਜਿਨ੍ਹਾਂ ਦਾ ਕੋਈ ਜਵਾਬ ਨਹੀਂ ਆਇਆ ਫਿਰ ਜਦੋਂ ਪੱਤਰ ਲਿਖਿਆ ਸੀ ਜਿਨ੍ਹਾਂ ਨੂੰ?
ਮੈਨੂੰ ਜੋ ਦੱਸਿਆ ਗਿਆ ਹੈ ਕਿ ਪੱਤਰ ਉੱਥੇ ਪਹੁੰਚਿਆ ਨਹੀਂ ਪਹੁੰਚਿਆ, ਜਵਾਬ ਆਇਆ ਹੁੰਦਾ ਤਾਂ ਕਿਤੇ ਰਿਕਾਰਡ 'ਚ ਹੁੰਦਾ, ਪਰ ਮੈਨੂੰ ਇਹ ਦੱਸਿਆ ਹੈ ਕਿ ਵੀ ਪੱਤਰ ਦਾ ਕੋਈ ਜਵਾਬ ਆਉਣ ਤੋਂ ਪਹਿਲਾਂ ਹੀ ਇੱਧਰ ਆਪਣਾ ਸਿਸਟਮ ਇਹਨਾਂ ਨੇ ਦਿੱਤਾ ਸਿੱਖ ਰਿਆਸਤਾਂ ਨੂੰ। ਇਹ ਵੀ ਦੱਸਿਆ ਜਾਂਦਾ ਮੈਨੂੰ ਕਿਸੇ ਮੇਰੇ ਫਾਦਰ ਨੇ ਦੱਸਿਆ ਸੀ ਕਿ ਰਾਜ ਪ੍ਰਮੁੱਖ ਪਹਿਲਾ ਕੌਣ ਬਣੂ। ਪਟਿਆਲਾ ਵੱਡੀ ਰਿਆਸਤ ਹੈ, ਆਪਾਂ ਤਾਂ ਉਹਦੇ ਮੁਕਾਬਲੇ ਕੁਛ ਵੀ ਨਹੀਂ ਸੀਗੇ, ਪਰ ਖੁਸ਼ਹਾਲ ਰਿਆਸਤਾਂ 'ਚੋਂ Faridkot ਸੀ, ਛੋਟੀ ਜਿਹੀ ਰਿਆਸਤ ਸੀ, ਅਮੀਰ ਸੀ। ਰਕਬਾ ਤਾਂ ਇਹਦਾ ਸਾਰਾ ਛੇ ਸੌ ਕੁਛ ਕਿਲੋਮੀਟਰ ਮੀਲ ਬਣਦਾ ਸੀ। ਪਟਿਆਲਾ ਵੱਡੀ ਰਿਆਸਤ, ਪਰ ਪੈਸੇ ਬੰਨੀ ਅਸੀਂ ਅਮੀਰ ਸੀਗੇ। ਇਹ ਚਾਹੁੰਦੇ ਸੀ ਵੀ ਮੈਂ ਰਾਜ ਪ੍ਰਮੁੱਖ ਬਣਾਂ। ਇਹਨਾਂ ਨੇ ਵੋਟਾਂ ਨਾਲ ਚੁਣਨਾ ਸੀ। ਮੇਰੇ ਫਾਦਰ ਸਾਹਿਬ ਦੀ ਮੈਨੂੰ ਵਰਬਲੀ ਦੱਸੀ ਗੱਲ ਹੈ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਕਿ ਵੋਟਾਂ ਪੈਣਗੀਆਂ ਤੇ ਇਹਨੂੰ ਗੰਢ ਤੋੜ ਵਾਲਾ ਬੰਦਾ ਸੀ, ਇਹਨੇ ਬਣਾ ਲਿਆ ਸੀ। ਜਦੋਂ ਇਸ ਚੀਜ਼ ਦੀ ਪਿੰਡ ਸੈਂਟਰ ਨੂੰ ਪਈ ਤੇ ਉਹ ਪਟਿਆਲੇ ਨੂੰ ਖੁਸ਼ ਕਰਨਾ ਚਾਹੁੰਦੇ ਸੀ, ਉਹਨਾਂ ਦਾ ਟਾਈਟਲ ਮਹਾਰਾਜਾ ਸੀ, ਇਹਨਾਂ ਦਾ ਰਾਜਾ ਸੀ, ਤਾਂ ਉਹਨਾਂ ਨੇ ਰਾਤੇ ਰਾਤ, ਮੈਂ ਕੋਟ ਕਰ ਰਿਹਾ, ਰਾਤੇ ਰਾਤ ਮੇਰੇ ਫਾਦਰ ਸਾਹਿਬ ਨੇ ਮੈਨੂੰ ਦੱਸਿਆ ਸੀ, ਉਹਨਾਂ ਨੇ ਤਿੰਨ ਰਿਆਸਤ, ਦੋ ਰਿਆਸਤਾਂ ਹੋਰ ਜੋੜੀਆਂ, ਮਲੇਰਕੋਟਲਾ ਤੇ ਇੱਕ ਸ਼ਾਇਦ ਕਲਸੀਆ ਜਾਂ ਨਾਲਾਗੜ੍ਹ, ਦੋਵਾਂ 'ਚੋਂ ਮੈਨੂੰ ਯਾਦ ਨਹੀਂ। ਇੱਕ ਨਾਲ ਵੋਟ ਬਰਾਬਰ ਕੀਤੀ, ਇੱਕ ਤੇ ਜਿਤਾ ਕੇ ਪਟਿਆਲਾ ਵਾਲਾ ਰਾਜ ਪ੍ਰਮੁੱਖ ਬਣਿਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali.